ਦੂਸਰਾ ਐਸ ਐਚ ਓ ਸਾਹਿਬ, ਤੁਸੀਂ ਜਿਹੜਾ ਮੰਡੀ ਚੌਕ ਆ, ਉੱਥੇ ਅਸੀਂ ਹੈਵੀ ਵਹੀਕਲਸ ਦੇ ਸਾਡੇ ਕੋਲੋਂ ਕੌਂਸਲ ਕੋਲੋਂ ਬੋਰਡ ਲਗਵਾ ਲਓ, ਚਾਹੇ ਆਪਣਾ ਤੁਸੀਂ ਦੇਖਣਾ ਕਿ ਪੁਲਿਸ ਕੀ ਕਰ ਸਕਦੀ ਆ। ਦਿਨ ਵੇਲੇ ਟਿੱਪਰ ਅਤੇ ਵੱਡੀਆਂ ਗੱਡੀਆਂ ਜਿਹੜੀਆਂ ਉਹ ਸ਼ਹਿਰ ਦੇ ਵਿੱਚ ਸਵਾਏ ਬੱਸ ਤੋਂ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਕੋਈ ਹੈਵੀ ਵਹੀਕਲ ਸ਼ਹਿਰ ਦੇ ਵਿੱਚ ਦੋਨਾਂ ਪਾਸਿਆਂ ਤੋਂ ਦਾਖਲ ਨਾ ਹੋਵੇ। ਮੇਰੀ ਸਮਝ ਤੋਂ ਬਾਹਰ ਆ ਕਿ ਟਿੱਪਰ ਰੇਤਾ ਵਾਲੇ ਜਿਹੜੇ ਨੇ ਉਹ ਸ਼ਹਿਰ ਦੇ ਵਿੱਚ ਦੀ ਕਿਉਂ ਲੰਘਦੇ ਆ। ਇਹ ਤੁਸੀਂ ਇਹਦਾ ਕੱਢਣਾ ਆ ਕਿ ਕਿਵੇਂ ਤੁਸੀਂ ਇਹਦਾ ਸੋਲਿਊਸ਼ਨ ਕੱਢਦੇ ਆ। ਜਿਹੜੀਆਂ ਬੱਸਾਂ ਨੇ, ਇੱਕ ਹੋਰ ਜ਼ਰੂਰੀ ਕੰਮ ਹੈ, ਜਿਹੜੀਆਂ ਬੱਸਾਂ ਆ ਉਹ ਬੱਸ ਸਟੈਂਡ ਦੇ ਅੰਦਰ ਜਾਣ, ਉੱਥੇ ਸਵਾਰੀ ਉਤਾਰਨ ਅਤੇ ਉੱਥੋਂ ਸਵਾਰੀ ਚੱਕਣ। ਉਹ ਬੱਸਾਂ ਜਿਹੜੀਆਂ ਨੇ ਬੱਸ ਸਟੈਂਡ ਦੇ ਬਾਹਰ ਖੜ੍ਹ ਕੇ ਆਪਣਾ ਕੰਮ ਕਰਦੀਆਂ ਆ ਅਤੇ ਉੱਥੇ ਫਿਰ ਟਰੈਫਿਕ ਜਾਮ ਹੁੰਦਾ ਔਰ ਉੱਥੇ ਐਕਸੀਡੈਂਟ ਦਾ ਖਤਰਾ ਵੀ ਜਿਹੜਾ ਉਹ ਬਣਿਆ ਰਹਿੰਦਾ। ਅਤੇ ਬਾਕੀ ਸਾਫ਼ ਸਫਾਈ ਦੇ ਤੁਹਾਡੇ ਕੰਮ ਹੈ ਇੱਕ ਦੋ ਜਿਹੜਾ ਐਸ ਡੀ ਓ ਸਾਹਿਬ, ਤੁਹਾਨੂੰ ਕਿੰਨਾ ਟਾਈਮ ਚਾਹੀਦਾ ਉਹ ਕੰਮ ਕਰਨ ਵਾਸਤੇ?
ਮੈਡਮ, ਐਸਟੀਮੇਟ ਭੇਜਿਆ ਹੋਇਆ ਐਕਸੀਅਨ ਸਾਹਿਬ ਨੂੰ, ਪਾਸ ਹੋ ਗਿਆ ਆਪਣਾ ਮੈਂ
ਉਹਦੇ ਐਸਟੀਮੇਟ ਦੀ ਲੋੜ ਸੀ?
ਹਾਂਜੀ।
ਕਿੱਡਾ ਕੁ ਕੰਮ ਸੀ? ਦੋ ਖੰਭੇ ਹੀ ਲਾਉਣੇ ਸੀ ਨਾ ਤੁਸੀਂ?
ਪਰ ਐਸਟੀਮੇਟ ਤੋਂ ਬਗੈਰ ਮੈਂ
ਨਹੀਂ, ਐਸਟੀਮੇਟ ਤੋਂ ਬਿਨਾਂ ਬੜਾ ਕੁਛ ਹੁੰਦਾ ਇੱਥੇ, ਕੀ ਨਹੀਂ ਹੁੰਦਾ। ਕਿੱਡਾ ਕੁ ਕੰਮ ਸੀ? ਗੁਰੂ ਘਰ ਦਾ ਕੰਮ ਹੈ, ਤੁਸੀਂ ਤੁਹਾਨੂੰ ਮੈਨੂੰ ਦੱਸ ਦਿੰਦੇ, ਮੈਂ ਐਕਸੀਅਨ ਨੂੰ ਕਹਿ ਦਿੰਦੀ, ਉਹ ਤੁਹਾਨੂੰ ਕਰਵਾ ਦਿੰਦਾ।
ਮੈਂ ਐਕਸੀਅਨ ਸਾਹਿਬ ਨੂੰ ਭੇਜਿਆ, ਐਕਸੀਅਨ ਸਾਹਿਬ ਨੂੰ ਭੇਜਿਆ।
ਦੋ ਮਹੀਨੇ ਹੋ ਗਏ ਇਸ ਗੱਲ ਨੂੰ। ਨਹੀਂ, ਇਹ ਵੀ ਤਾਂ ਸੋਚੋ ਨਾ ਕਿ ਤੁਹਾਨੂੰ ਕਹੇ ਨੂੰ ਕਿੰਨਾ ਚਿਰ ਹੋਇਆ। ਪਿਛਲੇ ਦੋ ਦੋ ਮਹੀਨੇ ਜ਼ਿਆਦਾ ਹੋ ਗਏ, ਤਿੰਨ ਮਹੀਨੇ ਤੋਂ ਮੈਂ ਤੁਹਾਨੂੰ ਉਹ ਕੰਮ ਕਿਹਾ। ਫਿਰ ਤੁਸੀਂ ਸ਼ਹਿਰ ਦਾ ਲੋਡ, ਪਿਛਲੀ ਮੀਟਿੰਗ ਦੇ ਵਿੱਚ ਦੋ ਮਹੀਨੇ ਪਹਿਲਾਂ ਆਪਣੀ ਗੱਲ ਹੋਈ ਸੀ ਕਿ ਸ਼ਹਿਰ ਦਾ ਲੋਡ ਡਿਵਾਈਡ ਕਰੋ, ਉਹਦੇ 'ਤੇ ਕੋਈ ਕੰਮ ਕੀਤਾ?
ਹਾਂਜੀ ਮੈਡਮ, ਪਹਿਲੋਂ ਦੋ ਫੀਡਰਾਂ ਦਾ ਜਿਹੜਾ ਲੋਡ ਚੱਲ ਰਿਹਾ ਨਾ, ਇੱਕ ਪਾਸੇ ਚੱਲ ਰਿਹਾ ਮੰਡੀ ਰੋਡ ਵਾਲੇ ਪਾਸੇ ਨੂੰ ਅਤੇ ਇੱਕ ਇੱਧਰ ਸਾਹਿਬ ਤੇਲੀ ਵਾਲੇ ਗੁਰਦੁਆਰੇ ਪਾਸੇ। ਹੁਣ ਜਦੋਂ ਆਪਣੀ ਬਿਜਲੀ ਬਿਜਲੀ ਘਰ ਤੋਂ ਆਉਣੀ ਆ, ਜੇ ਉਹਦੇ ਮੇਨ ਦੇ ਵਿੱਚ ਕੋਈ ਫਾਲਟ ਹੋਇਆ ਤਾਂ ਲਾਸਟ 'ਤੇ ਨਹੀਂ ਬਿਜਲੀ ਭੇਜੀ ਜਾ ਸਕਦੀ। ਉਹ ਉਹਦੇ ਵਿੱਚ ਸਵਿਚਿੰਗ ਅਸੀਂ ਕੀਤੀ ਹੋਈ ਆ, ਜੇ ਜਦੋਂ ਮਤਲਬ ਦੋ ਤਿੰਨ ਪਾਰਟ ਦੇ ਵਿੱਚ ਹਰੇਕ ਫੀਡਰ ਨੂੰ ਵੀ ਉਹ ਸਵਿੱਚ ਕੱਟ ਕੇ ਅਸੀਂ ਉਹਨਾਂ ਦਾ ਜਿੰਨਾ ਛੇਤੀ ਛੇਤੀ ਹੁੰਦਾ ਉਨੀ ਛੇਤੀ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਦੋਂ ਉਹਨਾਂ ਦੇ ਪਿਛਲੇ ਪਾਸੇ ਫਾਲਟ ਪਿਆ ਹੁੰਦਾ, ਉਦੋਂ ਅਗਲੇ ਪਾਸੇ ਨੂੰ ਬਿਜਲੀ ਦੇਣੀ ਸੰਭਵ ਨਹੀਂ। ਅਤੇ ਇਹਦੇ ਨਾਲ ਨਾਲ ਮੈਂ ਇਹ ਕੀਤਾ ਵੀ ਜਿਹੜੇ ਦੋਨੇ ਫੀਡਰ ਆ, ਉਹਨਾਂ ਦੇ ਵਿੱਚੋਂ ਇੱਕ ਤੀਸਰਾ ਫੀਡਰ ਹੋਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਫਿਰ ਈਓ ਸਾਹਿਬ ਨਾਲ ਰਲ ਕੇ ਨਾ ਅਸੀਂ ਕਿੱਥੇ ਕਿੱਥੇ ਖੰਭੇ ਲਾਉਣੇ ਆ, ਉਹ ਇਹਨਾਂ ਨਾਲ ਕਰ ਲਵਾਂਗੇ ਅਤੇ ਉਹਦੇ ਨਾਲ ਫਿਰ ਤਿੰਨ ਪਾਰਟ ਉੱਦਾਂ ਹੋ ਜਾਣਗੇ, ਤਿੰਨ ਫੀਡਰ ਬਣ ਜਾਣਗੇ।
ਦੇਖੋ, ਅੱਗੇ ਝੋਨੇ ਦਾ ਸੀਜ਼ਨ ਆ ਜਾਣਾ, ਤੁਹਾਡੇ ਕੋਲ ਨਾ ਸਿਰ ਖੁਰਕਣ ਦਾ ਵਿਹਲ ਨਹੀਂ ਲੱਗਣਾ। ਜੇ ਇਹਨਾਂ ਦਸਾਂ ਦਿਨਾਂ 'ਚ ਕੋਈ ਕੰਮ ਕਰ ਸਕਦੇ ਆ ਤਾਂ ਕਰ ਲਓ।
ਹਾਂਜੀ। ਨਹੀਂ, ਮੈਂ ਕਰਾਇਆ ਹੋਇਆ ਵਿਜ਼ਿਟ ਤਾਂ ਕਰਾਇਆ ਜੇਈ ਨੂੰ। ਅਤੇ ਦੂਸਰਾ ਜਿਹੜਾ ਆਪਣਾ ਸ਼ਹਿਰ ਦਾ ਦੂਸਰਾ ਸੀਗਾ ਕੰਮ, ਉਹਦਾ ਵੀ ਐਸਟੀਮੇਟ ਤਕਰੀਬਨ ਪਾਸ ਹੈ। ਸਾਡੀ ਈ ਓ ਸਾਹਿਬ ਨਾਲ ਗੱਲ ਹੋਈ ਆ ਅਤੇ ਇਹਨਾਂ ਨੇ ਪ੍ਰੋਸੈਸਿੰਗ ਫੀਸ ਜਮ੍ਹਾਂ ਕਰਾਉਣੀ ਆ, ਤਾਂ ਸਾਡਾ ਐਸਟੀਮੇਟ ਤਿਆਰ ਆ, ਕੱਲ੍ਹ ਤੱਕ, ਵੱਧ ਤੋਂ ਵੱਧ ਕੱਲ੍ਹ ਤੱਕ ਚਲੇ ਜਾਊਗਾ, ਜੇ ਕੱਲ੍ਹ ਕਰਾ ਦਿੰਦੇ ਆ ਤਾਂ।
ਪੁਰਾਣੇ ਅੱਡੇ ਇੱਕ ਟਰਾਂਸਫਾਰਮਰ ਰੱਖਿਆ ਸੀ, ਉਹ ਜਿਉਂਦਾ ਤਿਉਂ ਉੱਦਾਂ ਹੀ ਪਿਆ, ਉਹਨੂੰ ਚਾਲੂ ਨਹੀਂ ਕੀਤਾ।
ਮੈਡਮ, ਉਹ ਉੱਥੇ ਪ੍ਰੋਬਲਮ ਆ ਰਹੀ, ਉਹ ਮੈਂ ਕੋਸ਼ਿਸ਼ ਕਰ ਰਿਹਾ ਜੇ ਪਰਲੇ ਪਾਸੇ ਜੇ ਪੋਲ ਲੱਗ ਦੇਣ ਲੱਗਣ ਦੇ ਦੇਣ ਤਾਂ ਫਿਰ ਲਾ ਕੇ ਪਰਲੇ ਪਾਸੇ ਪਿਛਲਾ ਇੱਧਰਲਾ ਪੋਲ ਪੱਟ ਕੇ ਦੂਸਰੇ ਪਾਸੇ ਨੂੰ ਲਾ ਦੇਈਏ।
ਹੂੰ ਤੁਸੀਂ ਪੁਲਿਸ ਦੀ ਮਦਦ ਲਓ, ਤੁਹਾਨੂੰ ਕੀ ਸਮੱਸਿਆ?
ਮੈਡਮ, ਪਬਲਿਕ ਦੇ ਸਾਹਮਣੇ ਚਲੋ ਕੋਈ ਨਹੀਂ, ਇਹਨਾਂ ਨਾਲ ਕਰ ਲਾਂਗੇ।
ਲਿਖ ਦਿਓ ਇਹਨਾਂ ਨੂੰ, ਹੈਂ।
ਹਾਂਜੀ, ਕਰ ਲੈਂਦੇ, ਇੱਦਾਂ ਕਰ ਲੈਂਦੇ।
ਇਹ ਤਾਂ ਪੈਂਡਿੰਗ ਨਾ ਛੱਡਿਆ ਕਰੋ ਕੰਮ, ਜਿਹੜਾ ਸੋਲੂਸ਼ਨ ਹੈਗਾ ਉਹ ਕਰ ਲਓ।
ਮੈਂ
ਹੁਣ ਤੁਸੀਂ ਐਸਟੀਮੇਟ ਕਦੋਂ ਦਾ ਬਣਾ ਕੇ ਭੇਜਿਆ? ਹੁਣ ਤਾਂ ਸਰਕਾਰ ਨੇ ਸਾਰੇ ਟੈਕਸ ਹੀ ਮਾਫ ਕਰ ਦਿੱਤੇ ਐਸਟੀਮੇਟ ਦੇ ਵਿੱਚ, ਤੁਸੀਂ ਪਤਾ ਨਹੀਂ ਕਿਹੜਾ ਬਣਾ ਕੇ ਭੇਜਿਆ ਹੋਣਾ।
ਨਹੀਂ ਮੈਡਮ, ਇਹ ਜਿਹੜਾ ਸਾਹਿਬ ਤੇਲੀ ਗੁਰਦੁਆਰੇ ਵਾਲਾ ਉਹ ਹੀ ਹੈ ਜੀ, ਸ਼ਿਫਟ ਕਰਨਾ ਉਹਨੂੰ
ਹਾਂ, ਕਿੱਥੇ ਪਿਆ ਐਸਟੀਮੇਟ ਤੁਹਾਡਾ?
ਐਕਸੀਅਨ ਸਾਹਿਬ ਦੇ ਕੋਲ ਆ।
ਐਕਸੀ ਸਾਹਿਬ ਨੂੰ ਫੋਨ ਲਾਓ।
ਹਾਂਜੀ,
ਤੁਸੀਂ ਇਹ ਸਭ ਉਹਦੇ ਜਿਹੜਾ ਅੱਗੋਂ ਨਾਲੇ ਵਾਲਾ ਆ ਉਹ ਤਾਂ ਤੁਸੀਂ ਹੱਲ ਕਰ ਦਿਓ, ਟੈਂਡਰ ਸ਼ੈਂਡਰ ਦੇ ਚੱਕਰ 'ਚ ਨਾ ਪਿਓ, ਤੁਸੀਂ ਆਪਣੇ ਖਰਚੇ 'ਤੇ ਕਰਵਾ ਦਿਓ ਉਹ ਗੁਰਦੁਆਰਾ ਸਾਹਿਬ ਦੇ ਅੱਗੋਂ, ਹੈ ਨਾ।
ਕਿਹੜਾ ਵਾਲਾ? ਠੀਕ
ਜੇ ਮਤਲਬ ਜੇ ਅਸੀਂ ਅੱਗੋਂ ਦੀ ਵੀ ਲੰਘਾਉਣਾ ਅਤੇ ਬੇਸ਼ੱਕ ਮੇਰੇ ਖਿਆਲ ਉੱਥੇ ਅੰਡਰਗਰਾਊਂਡ ਪਾਈਪ ਪਾ ਦਿਓ, ਪਾਈਪਲਾਈਨ ਪਾ ਦਿਓ।
ਠੀਕ ਹੈ,
ਤੁਸੀਂ ਸੜਕ ਕ੍ਰੋਸ ਨਾ ਕਰੋ, ਅੰਡਰਗਰਾਊਂਡ ਪਾਈਪਲਾਈਨ ਪਾ ਦਿਓ, ਉੱਤੋਂ ਦੀ ਸਾਰਾ ਉਹ ਪੱਧਰਾ ਹੋ ਜਾਵੇ।
ਠੀਕ ਹੈ। ਉਹਨਾਂ ਸਰ ਜਾਏਗਾ।
ਹਾਂ, ਆਰਾਮ ਨਾਲ ਅੱਗੇ ਤੱਕ ਲੈ ਜਾਓ,
ਮੈਂ ਪਰਸੋਂ ਆ ਕੇ ਮੌਕਾ ਦੇਖ ਲਊਂਗਾ, ਪਰਸੋਂ ਨੂੰ ਆਉਣਾ।
ਅੱਗੇ ਤੱਕ ਪਾਈਪਲਾਈਨ ਪਾ ਦਿਓ।
ਕੋਈ ਦਿੱਕਤ।
ਹੁੰਦੀ ਆ, ਅੱਛਾ ਨਹੀਂ ਲੱਗਦਾ। ਇਤਿਹਾਸਕ ਗੁਰਦੁਆਰਾ ਸਾਹਿਬ ਆ, ਕਿਤੇ ਸਾਡੇ ਮੈਂ ਕਹਿੰਦੀ ਪੂਰੇ ਜ਼ਿਲ੍ਹੇ 'ਚ ਨਹੀਂ ਕੋਈ ਹੋਰ ਗੁਰਦੁਆਰਾ ਸਾਹਿਬ ਹੋਣਾ, ਇੱਕੋ ਹੀ ਇੱਥੇ ਚਰਨ ਛੋਹ ਪ੍ਰਾਪਤ ਧਰਤੀ ਆ ਗੁਰੂ ਸਾਹਿਬਾਂ ਦੀ, ਹੈ ਨਾ। ਉਹਦੇ 'ਤੇ ਕੰਮ ਕਰਨਾ ਔਰ ਤੁਸੀਂ ਥੋੜ੍ਹਾ ਜਿਹਾ ਕੰਮ ਨੂੰ ਤੇਜ਼ ਕਰ ਦਿਓ।
ਠੀਕ ਹੈ ਮੈਮ।
ਤੁਹਾਡੇ ਕੋਲ ਦਿਨ ਬਹੁਤ ਥੋੜ੍ਹੇ ਆ, ਇਹਨਾਂ ਹੀ ਦਿਨਾਂ ਦੇ ਵਿੱਚ ਤੁਸੀਂ ਆਪਣੀਆਂ ਝੋਨੇ ਵਾਲੀਆਂ ਲਾਈਨਾਂ ਦੇਖਣੀਆਂ, ਇਹਨਾਂ ਦਿਨਾਂ ਦੇ ਵਿੱਚ ਇਹੋ ਜਿਹਾ ਕੰਮ ਆਊਗਾ। ਲਾਇਆ ਫੋਨ ਐਕਸ਼ਨ ਦਿਓ, ਬਾਕੀ ਕੰਮ ਤੁਸੀਂ ਨੋਟ ਕਰ ਲਿਆ।
ਦੇ ਤੇ ਉਹ ਸਾਨੂੰ ਰੂਬਰੂ ਹੋਣ। ਡਾਕਟਰ ਬਲਦੇਵ ਕੁਮਾਰ ਜਸਰਾਜ, ਮਾੜਾ ਜਿਹਾ ਉੱਠਣਗੇ? ਜਸਰਾਜ ਡਾਕਟਰ ਸਾਹਿਬ, ਸਤਿ ਜੀ ਆਇਆਂ, welcome ਤੁਹਾਡਾ ਜੀ।
ਕੁਛ ਕਹਿਣਾ ਵੀ ਆ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਮੈਂ ਆਪਣੇ ਇਲਾਕੇ ਦਾ ਨੂਰਮਹਿਲ ਦਾ ਹੀ ਵਾਸੀ ਹਾਂ ਅਤੇ ਪਿਛਲੇ ਬਹੁਤ ਲੰਬੇ ਸਮੇਂ ਤੋਂ ਕਮੇਟੀ ਦੀਆਂ ਸਾਡੀਆਂ ਦੁਕਾਨਾਂ ਹੈ, ਆਪਣਾ ਜਿਹੜਾ ਟੈਲੀਫੋਨ ਐਕਸਚੇਂਜ ਹੈ, ਉਹਦੇ ਨਾਲ ਕਮੇਟੀ ਦੀ ਇੱਕ ਮਾਰਕੀਟ ਬਣੀ ਹੈ, ਉਹਦੇ ਵਿੱਚ ਟੈਨੈਂਟ ਹੈ ਅਤੇ ਉੱਥੇ ਦੀ ਹਾਲਤ ਇੰਨੀ ਡਿਪਲੋਰੇਬਲ ਹੈ ਵੀ ਨਾ ਤਾਂ ਸਫਾਈ ਦਾ ਕੋਈ ਧਿਆਨ ਹੈ। ਬਾਰ ਬਾਰ ਰਿਪੀਟਡਲੀ ਇਨ ਪਰਸਨ ਜਾ ਕੇ ਰਿਕੁਐਸਟ ਕਰਨ ਤੋਂ ਬਾਅਦ ਵੀ ਐਟਲੀਸਟ ਟੈਨ ਟਾਈਮਸ ਸਾਰੇ ਹੀ ਮਿੱਤਰ ਭਰਾਵਾਂ ਨੂੰ ਅਤੇ ਦੋ ਕੁ ਵਾਰੀ ਈਓ ਸਾਹਿਬਾਨ ਉਹਨਾਂ ਨੂੰ ਵੀ ਕਹਿ ਕੇ ਥੱਕ ਚੁੱਕਾ ਮੈਂ ਵੀ ਇਹ ਸਾਰੀ ਦੀ ਸਾਰੀ ਬਿਲਡਿੰਗ ਜਿਹੜੀ ਆ ਉਹ ਉਹ it has started sinking because of the negligence of the duty.
ਹੂੰ
ਬਰਸਾਤ ਆਉਂਦੀ ਆ ਅਤੇ ਛੱਤ ਜਿਹੜੀ ਆ ਉਹ ਟੱਪ ਟੱਪ ਕਰਕੇ ਚੋਂਦੀ। ਮੇਰੇ ਚਾਰ ਪੱਖੇ ਸੜ ਚੁੱਕੇ ਪਰਸਨਲ, ਮੈਂ ਤਾਂ ਬੀਅਰ ਕਰ ਲੈਂਦਾ, ਚਲੋ ਠੀਕ ਹੈ। ਬਾਕੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੇ ਉੱਤੇ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ ਹੁਣ ਤਾਈਂ। ਉੱਪਰੋਂ ਨਾ ਤਾਂ ਛੱਤ ਦੀ ਕਦੀ ਰਿਪੇਅਰ ਹੁੰਦੀ ਆ।
ਹੂੰ
ਮੈਨੂੰ ਚੌਦਾਂ ਸਾਲ ਹੋ ਗਏ, ਹਰ ਦੂਏ ਸਾਲ ਕਿਰਾਇਆ ਵੱਧ ਜਾਂਦਾ।
ਅਤੇ ਜਿਹੜੇ ਟੈਨੈਂਟ ਦੇ ਕੋਈ ਅਖਤਿਆਰ ਹੁੰਦੇ ਆ, ਰਾਈਟਸ ਹੁੰਦੇ, ਉਹ ਉਹਨਾਂ 'ਤੇ ਕੋਈ ਵਿਚਾਰ ਨਹੀਂ, ਕੋਈ ਗੱਲ ਨਹੀਂ। ਨਾ ਤਾਂ ਕਦੇ ਕਮੇਟੀ ਵਾਲਿਆਂ ਨੇ ਉਹਦੇ ਉੱਤੇ ਕੋਈ ਲਿਪਾ ਪੋਤੀ ਕਰਾਈ, ਨਾ ਕੋਈ ਉਹਦੇ ਉੱਤੇ ਦੁੱਕੀ ਦਾ ਖਰਚਾ ਕੀਤਾ। ਅਤੇ ਅਸੀਂ ਸਾਰਾ ਕੁਝ ਦਿੰਦੇ ਹਾਂ। ਉਹ ਦੇਣ ਦੇ ਬਾਅਦ 'ਚ ਸਾਨੂੰ ਲੱਭਦਾ ਇਹ ਆ ਵੀ ਸਾਡੇ ਪੱਖੇ ਖਰਾਬ ਆ। ਮੈਂ ਡਾਕਟਰ ਹੋਣ ਦੇ ਨਾਤੇ ਲੀਕੇਜ ਹੁੰਦੀ ਆ ਪਾਣੀ ਦੀ, ਕੋਈ ਬੰਦਾ ਹੱਥ ਲਾਉਂਦਾ, ਸਵਿੱਚ ਨੂੰ ਹੱਥ ਲਾਉਂਦਾ, ਇਲੈਕਟ੍ਰੀਕੂਸ਼ਨ ਹੋ ਸਕਦੀ ਆ। ਉਹਦੇ ਉੱਤੇ ਸਾਰੀਆਂ ਗੱਲਾਂ ਕਰਨ ਦੇ ਬਾਵਜੂਦ ਵੀ ਇਹ ਬਿਲਕੁਲ ਵੀ ਅਵੇਸਲਾਪਣ ਹੈ on the part of the officers.
ਠੀਕ ਹੈ ਡਾਕਟਰ ਸਾਹਿਬ,
Please kindly take note of it.
Note ਹੋ ਗਿਆ।
ਅਤੇ ਤੁਹਾਡੇ ਦੁਆਰਾ ਮੈਂ ਈਓ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਇਹਨੂੰ ਚੰਗੀ ਤਰ੍ਹਾਂ ਨਾਲ ਇਹਦਾ ਧਿਆਨ ਕੀਤਾ ਜਾਵੇ।
ਇਹ ਸਭ ਕਰਾਓ ਰਿਪੇਅਰ ਇਹਨਾਂ ਦੇ, ਮੌਕਾ ਦੇਖ ਲੈਣਗੇ।
ਉੱਥੇ ਸਾਰੇ ਦਾ ਸਾਰਾ ਸਿਲਸਿਲਾ ਜਿਹੜਾ ਨਾ ਜੀ, ਉਹ ਕਹਿ ਲਓ ਵੀ ਗਾਰਬੇਜ ਵਰਗਾ ਕੀਤਾ ਹੈ, ਲੋਕੀ ਆਪਣੇ ਡੰਪ ਬਣਾ ਕੇ ਰੱਖੇ ਆ ਉੱਥੇ।
ਜੀ, ਤੁਹਾਡਾ ਸਵਾਲ ਆ ਗਿਆ।
ਈਓ ਸਾਹਿਬ ਮੌਕਾ ਦੇਖਣਗੇ ਖੁਦ।
ਹਾਂਜੀ, ਉਹ ਪਲੀਜ਼ ਹੁਣ ਉਹਦੇ 'ਤੇ
ਦੂਸਰੀ ਬੇਨਤੀ
Thank you.
ਧਿਆਨ ਦਿਓ।
ਸ਼੍ਰੀ ਸੁਭਾਸ਼ ਕੋਹਲੀ ਜੀ, ਸੁਭਾਸ਼ ਕੋਹਲੀ ਜੀ, ਇਹ ਵੀ ਸਾਡੀ ਮੀਟਿੰਗ ਪਹਿਲੀ ਵਾਰੀ ਆਏ, ਤੁਹਾਨੂੰ ਨਿੱਘਾ ਜੀ ਆਇਆਂ ਜੀ। ਕੁਝ ਕਹਿਣਾ ਚਾਹੁੰਦੇ ਤਾਂ ਆ ਜਾਓ।
ਕਮਾਲ,
ਹਾਂਜੀ, ਚਲੋ ਤੁਹਾਡੇ ਦਰਸ਼ਨ ਕਰ ਲਏ
ਸ਼ੁਕਰੀਆ ਜੀ।
ਮੈਂ ਵੈਸੇ ਤਕਰੀਬਨ ਪੱਚੀ ਸਾਲ ਤੋਂ ਨੂਰਮਹਿਲ ਗਊਸ਼ਾਲਾ ਨਾਲ, ਭੂਤਨਾਥ ਮੰਦਰ ਕਮੇਟੀ ਨਾਲ ਜੁੜਿਆ ਹੋਇਆ ਵਾਂ, ਅਤੇ ਅਸੀਂ ਤੁਹਾਨੂੰ ਮੈਡਮ ਜੀ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਹੁਣ ਸਾਡਾ ਤੂੜੀ ਦਾ ਸੀਜ਼ਨ ਆ ਗਿਆ ਅਤੇ ਸਾਡੇ ਕੋਲ ਗਊਸ਼ਾਲਾ ਵਿੱਚ ਪੈਸਿਆਂ ਦੀ ਬਹੁਤ ਕਮੀ ਆ, ਅਤੇ ਸਾਡੇ ਪ੍ਰਧਾਨ ਹੋਣੀ ਵੀ ਆਏ ਹੋਏ ਆ, ਇਹਨਾਂ ਨੇ ਵੀ ਤੁਹਾਨੂੰ ਸ਼ਾਇਦ ਦੱਸਿਆ ਵਾ ਕਿ ਸਾਡੀ ਇਹ ਸਮੱਸਿਆ ਹੱਲ ਕਰਾ ਦਿਓ।
ਹੂੰ
ਅਤੇ ਸਰਕਾਰ ਕੋਲੋਂ ਸਰਕਾਰ ਕੋਲੋਂ ਜਿਹੜੇ ਡੀ ਸੀ ਸਾਹਿਬ ਕੋਲੋਂ ਪੈਸੇ ਆਉਣੇ ਸੀ, ਸਾਨੂੰ ਕੁਛ ਪੈਸੇ ਦਵਾਏ ਜਾਣ ਪਲੀਜ਼।
ਇਹ ਸਭ ਦਿਓ ਪੈਸੇ ਇਹਨਾਂ ਨੂੰ।
ਜੀ, ਧੰਨਵਾਦ। ਨਾਲ ਸ਼੍ਰੀ ਬਲਵੀਰ ਸੋਢੀ ਜੀ, ਕੋਈ ਆਪਣਾ ਸਵਾਲ ਰੱਖਣਾ ਚਾਹੁੰਦੇ?
ਇਹ ਜਿਹੜੀ ਉੱਧਰ ਦੀ ਵੱਡੀ ਭੂਤਨਾਥ ਮੰਦਰ ਵਾਲੇ ਬਾਹਰ,
ਬਲਵੀਰ ਸੋਢੀ ਜੀ।
ਹਾਂ,
ਸਤਿ ਸ਼੍ਰੀ ਅਕਾਲ ਐਮ ਐਲ ਏ ਸਾਹਿਬ।
ਦਿੰਦੇ ਨਹੀਂ ਨਾ, ਇਹਨਾਂ ਦੇ ਪਏ ਆ ਪੈਸੇ ਆਪਣੇ ਵੱਲ।
ਸਾਡੇ ਸ਼ੀਲ ਜੀ, ਜਿਹਨਾਂ ਨੂੰ ਕੋਈ ਮਾਰਕੀਟ ਕਮੇਟੀ ਦੇ ਚੇਅਰਮੈਨ ਲਾਇਆ, ਇਹਨਾਂ ਨੂੰ ਬਹੁਤ ਬਹੁਤ ਵਧਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਆਪਾਂ ਬਾਬਾ ਆਲਮ ਸ਼ਾਹ ਦਰਬਾਰ 'ਤੇ ਸੇਵਾਦਾਰ ਹਾਂ। ਸਭ ਤੋਂ ਵੱਡੀ ਗੱਲ ਹੈ, ਇੱਕ ਤਾਂ ਉਹ ਸਾਰੇ ਰੋਡ ਦੇ ਉੱਤੇ ਟਰੈਫਿਕ ਦਾ ਬਹੁਤ ਬੁਰਾ ਹਾਲ ਹੈ। ਦੂਸਰਾ ਜਿਹੜਾ ਨਾਲਾ ਆ, ਉਹਦਾ ਇੰਨਾ ਬੁਰਾ ਹਾਲ ਆ, ਸਾਰੇ ਲੋਕਾਂ ਨੇ ਛੱਤਿਆ। ਸਫਾਈ ਸੇਵਕ ਨੂੰ ਮਾੜਾ ਮੋਟਾ ਚੱਕ ਕੇ ਕਰਾਉਂਦੇ ਆ, ਅਤੇ ਤੁਸੀਂ ਕਿਸੇ ਵੇਲੇ ਟਾਈਮ ਕੱਢ ਕੇ ਦੇਖੋ, ਉੱਥੇ ਬੈਠ ਨਹੀਂ ਹੁੰਦਾ। ਸਾਡੀ ਮਾਰਕੀਟ ਜਿਹੜੀ ਆ ਬਾਬੇ ਆਲਮ ਸ਼ਾਹ ਦੀ, ਉੱਥੇ ਦਸ ਮਿੰਟ ਨਹੀਂ ਬੈਠ ਹੁੰਦਾ, ਇੰਨੀ ਬਦਬੂ ਆਉਂਦੀ ਹੈ। ਅਤੇ ਅਸੀਂ ਕਹਿੰਦੇ ਵੀ ਇਹਦਾ ਕੋਈ ਮਸਲਾ ਹੱਲ ਕਰੋ। ਉਹ ਇੰਜਣ ਵਗੈਰਾ ਚੱਲਦਾ ਆ, ਉਹਦੇ ਨਾਲ ਜਿੰਨੀ ਕੁ ਦੇਰ ਪਾਣੀ ਨਿਕਲਦਾ ਠੀਕ ਹੈ, ਉਸ ਤੋਂ ਬਾਅਦ ਉੱਥੇ ਬਹੁਤ ਬੁਰਾ ਹਾਲ ਹੈ।
ਠੀਕ ਹੈ, ਸ਼ੁਕ ਦੇਖਿਓ।
ਬਾਜੀ ਜੈ ਹਿੰਦ ਜੀ।
ਨਵੇਂ ਤੇ ਸ਼ਿਵਾ ਕੋਹਲੀ ਚਲੇ ਗਏ, ਠੀਕ ਹੈ। ਮੈਂ ਬੇਨਤੀ ਕਰਾਂਗਾ ਦਵਿੰਦਰ ਸੰਧੂ ਜੀ, ਤੁਸੀਂ ਲਾਸਟ ਮੀਟਿੰਗ ਨਹੀਂ ਸੀਗੇ, ਕੋਈ ਸਵਾਲ ਰੱਖਣਾ ਆਪਣਾ?
ਚਲੋ, ਇਹ ਤਾਂ ਪਾਰਟੀ ਦੇ ਮੈਂਬਰ ਹੈ, ਇਹਨਾਂ ਨੇ ਕੀ ਸਵਾਲ ਰੱਖਣਾ, ਹੋਰ ਕਿਸੇ ਨੂੰ ਪੁੱਛ।
ਹੋਰ ਕੋਈ ਨਵਾਂ ਸਾਡਾ ਕੋਈ ਸਾਥੀ ਕੋਈ? ਦਵਿੰਦਰ ਜੀ ਰੱਖੋ, ਸੀਗੇ ਕੋਈ ਸਵਾਲ।
ਮੈਡਮ ਜੀ।
ਤੁਸੀਂ ਤਾਂ ਆਪ ਕਰਨੇ ਆ ਕੰਮ।
ਨਮਸਕਾਰ ਮੈਮ ਜੀ, ਮੈਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਦਾ ਵੀ ਤੁਸੀਂ ਬਹੁਤ ਜਿਹੜਾ ਸਾਡੇ ਸ਼ਹਿਰ ਲਈ ਇੰਟਰਸਟ ਲੈਂਦੇ ਆ ਅਤੇ ਮੈਨੂੰ ਤੁਹਾਡੇ 'ਤੇ ਬਹੁਤ ਮਾਣ ਆ ਵੀ ਸਾਡੇ ਸ਼ਹਿਰ ਨੂੰ ਤੁਸੀਂ ਬਹੁਤ ਅੱਗੇ ਵਧਾਉਣ ਲਈ ਜਿਹੜਾ ਉਪਰਾਲਾ ਕਰਦੇ ਪਏ ਆ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਮੈਡਮ ਜੀ, ਮੇਰੇ ਸਵਾਲ ਬਹੁਤ ਹੈ।
ਆਪਾਂ ਕਰ ਲਾਂਗੇ ਬੈਠ ਕੇ, ਹੁਣ ਅੱਜ ਗੱਲਬਾਤ।
ਹਾਂਜੀ, ਮੇਰੇ ਸਵਾਲ ਬਹੁਤ ਹੈ, ਐਡੀ ਲਿਸਟ ਬਣੀ ਪਈ ਹੈ ਜੀ।
ਆਪਸ ਚ ਕਰਨੇ ਆ, ਈਓ ਸਾਹਿਬ ਨਾਲ ਬਹਿ ਜਾਓ।
ਹਾਂਜੀ, ਅਤੇ ਮੈਂ ਇਹ ਚਾਹੁੰਦਾ ਵੀ ਜਿੰਨੇ ਵੀ ਸਾਡੇ ਸ਼ਹਿ ਸ਼ਹਿਰ ਦੇ ਸਾਥੀ ਆਏ ਆ, ਉਹਨਾਂ ਦੇ ਵਿਚਾਰ, ਉਹਨਾਂ ਦੇ ਸਾਰਿਆਂ ਨੂੰ ਸ਼ਮੂਲੀਅਤ ਲਈ ਜਾਵੇ ਅਤੇ ਸ਼ਹਿਰ ਦੇ ਜਿਹੜੇ ਜਿੰਨੇ ਵੀ ਕੰਮ ਆ, ਈਓ ਸਾਹਿਬ ਆ ਗਏ, ਤੁਸੀਂ ਆ ਗਏ, ਆਪਾਂ ਸਾਰੇ ਕਰਨੇ ਹੀ ਆ ਜੀ।
ਹਾਂ ਬਿਲਕੁਲ
ਸਾਰਿਆਂ ਦਾ ਆਪਾਂ ਆਇਆਂ ਦਾ ਜਿਹੜਾ ਮਾਣ ਆ, ਉਹ ਉਹਨਾਂ ਦਾ ਟਾਈਮ ਲਈਏ ਸਾਰਿਆਂ
ਬਿਲਕੁਲ
ਰਣਜੀਤ ਮਿਸਰ ਜੀ, ਰਣਜੀਤ ਮਿਸਰ।
ਦਾ। ਧੰਨਵਾਦ।
ਕਰ ਲਈ ਗੱਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਨਿੱਘਾ ਜੀ ਆਇਆਂ ਜੀ, ਤੁਸੀਂ ਪਹਿਲੀ ਵਾਰੀ ਸਾਡੀ meeting ਦੇ ਵਿੱਚ ਆਏ ਆ, ਧੰਨਵਾਦ ਤੁਹਾਡਾ।
Thank you, thank you, thank you. ਇੱਕ ਭਾਜੀ ਗੱਲ ਕਰਨੀ ਸੀ, ਜਿਹੜੀ ਆਪਾਂ ਨਾ ਰੇਹੜੀ ਮਸਲਾ ਕਹਿੰਦੇ ਆ ਜਿਹੜੀ ਸ਼ਹਿਰ ਦੇ ਵਿੱਚ, ਕਿ ਉਹਨਾਂ ਉਹਨਾਂ ਨੂੰ ਜਗ੍ਹਾ ਦੇ ਦਿੱਤੀ ਜਾਵੇ, ਜਿੱਦਾਂ ਦੁਸਹਿਰਾ ਗਰਾਊਂਡ ਹੋ ਗਿਆ ਜਾਂ ਕੋਈ ਹੋਰ ਜਗ੍ਹਾ ਹੋ ਗਈ, ਉਹ ਆਪਣਾ ਬਹੁਤ ਵੱਡਾ ਮਸਲਾ ਹੱਲ ਹੋ ਸਕਦਾ। ਜਿਹੜਾ ਆਪਣਾ ਪੁਰਾਣਾ ਅੱਡਾ ਵਾ, ਉਹਦਾ ਆਪਾਂ ਮਤਾ ਵੀ ਪਾ ਚੁੱਕੇ ਆ। ਉਹ ਆਪਾਂ ਕਹਿੰਦੇ ਜੀ ਰਾਮ ਮੰਦਰ ਦੇ ਕੋਲ ਪੁਰਾਣਾ ਅੱਡਾ ਇੱਥੇ ਲੈ ਆਈਏ, ਉਹਨਾਂ ਟ੍ਰੈਫਿਕ ਦਾ ਮਸਲਾ ਬਹੁਤ ਵਧੀਆ ਹੱਲ ਹੋ ਸਕਦਾ।
ਪੁਰਾਣਾ ਅੱਡਾ ਰੇਹੜੀਆਂ ਵਾਲਾ,
ਹੈਂ ਜੀ।
ਉੱਥੋਂ ਸ਼ਿਫਟ ਕਰ
ਪੁਰਾਣਾ
ਬੱਸ ਸਟੈਂਡ ਲਈ ਥਾਂ ਥੋੜ੍ਹਾ ਨਹੀਂ ਉਹ।
ਜਿਹੜਾ ਪੁਰਾਣਾ ਜੀ ਆਪਣਾ ਪੁਰਾਣਾ ਅੱਡਾ ਵਾ, ਉੱਥੇ ਜਿੱਦਾਂ ਲੋਕ ਖੜ੍ਹਦੇ ਆ, ਖੜ੍ਹਨ ਨਾਲੋਂ ਜਿਹੜਾ ਆਪਾਂ ਜਾਂ ਆਪਣੇ ਨਕੋਦਰ ਚੁੰਗੀ ਦੇ ਕੋਲ ਜਾਂ ਰਾਮ ਮੰਦਰ ਦੇ ਕੋਲ ਉੱਥੇ ਬੱਸ ਨਾ ਰੁਕੇ ਜਿੱਦਾਂ, ਹਾਂਜੀ,
ਤੁਸੀਂ ਚਾਹੁੰਦੇ ਕਿ ਬੱਸ ਸਟੈਂਡ ਬਾਹਰ ਲੈ ਆਈਏ,
ਬਾਹਰ ਲਿਆਈਏ।
ਲੋਕਾਂ ਨੂੰ ਸੁਵਿਧਾ ਨਹੀਂ ਹੋਊਗੀ?
ਨਹੀਂ ਨਹੀਂ, ਪੁਰਾਣਾ ਬੱਸ ਅੱਡਾ, ਜਿਹੜਾ ਪੁਰਾਣਾ ਬੱਸ ਅੱਡਾ
ਠੀਕ ਹੈ,
ਸਲਾਮ ਵਾਲਾ।
ਸਰਾਂ ਵਾਲਾ, ਹਾਂਜੀ
ਚਲੋ ਇਹ ਨੋਟ ਕਰਦੇ ਤੇ ਅਗਲੀ ਮੀਟਿੰਗ ਵਿੱਚ ਵਿਚਾਰ ਕਰਾਂਗੇ।
ਠੀਕ ਹੈ।
ਠੀਕ।
ਵਿਚਾਰ ਅਗਲੀ ਮੀਟਿੰਗ ਤੱਕ ਇਹਦਾ ਇਹ ਸਭ ਤੁਸੀਂ ਦੇਖਿਓ। ਇੱਕ ਦੋ ਜਿਹੜਾ ਆਪਣਾ ਨਾ ਕੇਸ ਚੱਲਦਾ, I think ਖਤਮ ਹੀ ਆ। ਉਹ ਜਿਹੜਾ ਪੁਰਾਣਾ ਬੱਸ ਅੱਡਾ ਨਾ, ਉੱਥੇ ਥੋੜ੍ਹੀ ਜਗ੍ਹਾ ਪਈ ਹੈ, ਉਹਦਾ ਕੇਸ ਚੱਲਦਾ ਸੀ, ਮੇਰੇ ਖਿਆਲ ਉਹ ਖਤਮ ਹੋ ਗਈ ਹੈ,
ਨੈਕਸਟ ਦੂਜਾ ਸਵਾਲ ਤੁਹਾਡਾ, ਹੋਰ ਸਵਾਲ?
ਇੱਕ ਰੇਹੜੀ ਵਾਲਾ ਸੀ ਜਿਹੜਾ ਆਪਾਂ,
ਉਹਦੇ 'ਤੇ ਕੰਮ ਕਰਨਾ।
ਹੋ ਗਿਆ, ਠੀਕ।
ਹਾਂਜੀ।